ਬਾਈ ਸਾਰੇ ਵੀਰ ਪਹਿਲਾਂ ਇਹ ਵੀਡੀਓ ਦੇਖਿਓ, ਫਿਰ ਆਪਾਂ ਗੱਲਬਾਤ ਕਰਾਂਗੇ। ਜਿਹੜੀ ਆ ਵੀਡੀਓ ਤੁਹਾਨੂੰ ਦਿਖਾ ਰਿਹਾ ਮੈਂ, ਪਹਿਲਾਂ ਇਹ ਦੇਖੋ, ਪੂਰੀ ਸੁਣਿਓ, ਛੋਟੀ ਜਿਹੀ ਵੀਡੀਓ ਦੇਖੋ।
ਜਿਹੜਾ ਰੁਲਦੂ ਮਾਨਸਾ ਦੀ ਗੱਲ ਕਰਦੇ ਹੋ ਤੁਸੀਂ, ਮੇਰੇ ਪਾਪੇ ਦੀ ਭੂਆ ਦਾ ਮੁੰਡਾ ਹੈ। ਉਹਦੇ ਕੋਲੇ ਕੁਛ ਨਹੀਂ ਸੀ ਬਾਈ। ਇਹਨੂੰ ਸਿੱਧੀ ਕਲੀਅਰ ਗੱਲ ਕਰਿਓ। ਅੱਜ ਉਹ ਦੇਖੋ ਕੀ ਬਣਿਆ ਬੈਠਾ। ਇਹਨੂੰ ਗੱਲ ਨੂੰ ਬਾਈ ਉੱਤੋਂ ਤੱਕ ਪਹੁੰਚਾਇਓ, ਉਹ ਵਿਕਿਆ ਹੋਇਆ ਹੈ।
ਰੁਲਦੂ ਮਾਨਸਾ।
ਹਾਂ, ਮੋਦੀ ਤੱਕ ਬਈ ਸਾਰੇ ਵਿਕ ਕੇ ਆਏ ਸੀ। ਜਿਹੜੇ ਇੱਕ ਆਪਣਾ ਜਰਨੈਲ ਹੈ ਡੱਲੇਵਾਲ ਸਾਹਿਬ, ਉਹ ਓਰੀਜਨਲ ਆਪਣਾ।
ਤਾਂ ਹੀ ਅੱਜ ਲੋਕ ਆਪਣੇ ਆਪ ਆਪ ਮੁਹਾਰੇ ਆ ਰਹੇ ਨੇ।
ਬਾਕੀ ਬਾਈ ਤੁਸੀਂ ਦੇਖਿਆ ਨਹੀਂ ਅੱਜ ਪਰਮਾਤਮਾ ਨੇ ਕਿੰਨਾ ਰੰਗ ਲਾਇਆ। ਇੰਨੀ ਧੁੰਦ ਚ ਠੰਡ ਚ ਕੋਈ ਆ ਜਾਊਗਾ? ਮੈਂ ਤਾਂ ਇੱਕ ਗੱਲ ਕਹਿਣਾ ਬਈ, ਮੇਰੇ ਸਵਾ ਅੱਠ ਕਿੱਲੇ ਨੇ ਇੱਥੇ, ਤੰਬੂ ਲਾਓ, ਟੈਂਟ ਲਾਓ, ਵੀ ਤੁਸੀਂ ਬਾਈ ਜੁੜ ਕੇ ਆਓ।
ਵੀਡੀਓ ਤੁਸੀਂ ਸੁਣੀ ਦੋਸਤੋ, ਇਹਦੇ ਵਿੱਚ ਬਾਈ ਨੇ ਕਿਹਾ ਵੀ ਮੈਂ ਰਿਸ਼ਤੇਦਾਰ ਆ ਉਹਨਾਂ ਦਾ। ਤੁਸੀਂ ਸੁਣੀ ਹੈ ਵੀਡੀਓ। ਤੇ ਜੇ ਬਾਈ ਇਸ ਵੀਰ ਦੀ ਗੱਲ ਦੇ ਵਿੱਚ ਸਚਾਈ ਆ ਤਾਂ ਤੁਸੀਂ ਸਮਝ ਲਓ ਵੀ ਆਪਾਂ ਨੂੰ ਲੁੱਟਿਆ ਗਿਆ। ਪਹਿਲਾਂ ਜਿਹੜਾ ਧਰਨਾ ਲੱਗਿਆ ਸੀ, ਉਹਦੇ ਵਿੱਚ ਵੀ ਬਹੁਤ ਵੱਡੇ ਘਪਲੇ ਹੋਏ ਆ। ਇਹਦਾ ਮਤਲਬ ਇਹ ਆ ਵੀ ਆਪਾਂ ਇਸ ਵੀਰ ਦੀ ਗੱਲ ਦੇ ਮੁਤਾਬਕ ਕਹਿੰਦੇ ਆ ਵੀ ਜੇ ਇਹ ਸਚਾਈ ਆ ਤਾਂ। ਤੇ ਪਰ ਇੱਕ ਗੱਲ ਜ਼ਰੂਰ ਸਾਫ਼ ਹੁੰਦੀ ਹੈ ਵੀ ਜੇ ਡੱਲੇਵਾਲ ਸਾਹਿਬ ਪਹਿਲਾਂ ਇਹਨਾਂ ਦੇ ਨਾਲ ਰਲੇ ਹੁੰਦੇ, ਜਾਂ ਜੇ ਇਸ ਵੀਡੀਓ ਦੇ ਮੁਤਾਬਕ ਹੀ ਆਪਾਂ ਗੱਲ ਕਰਦੇ ਹਾਂ, ਮੇਰਾ ਆਪਦਾ ਕੋਈ ਫੈਸਲਾ ਨਹੀਂਗਾ ਨਾ ਆਪਣਾ ਤੁਹਾਡਾ, ਆਪਾਂ ਇਹ ਵੀਡੀਓ ਦੇ ਮੁਤਾਬਕ ਜੇ ਗੱਲ ਕਰੀਏ ਵੀ ਜੇ ਡੱਲੇਵਾਲ ਸਾਹਿਬ ਉਦੋਂ ਨਹੀਂ ਧਰਨੇ ਇਹਨਾਂ ਦੇ ਨਾਲ ਰਲੇ ਤੇ ਤਾਂ ਫਿਰ ਅੱਜ ਤਾਂ ਉਹ ਆਪਦੀ ਜਾਨ ਤਲੀ ਤੇ ਧਰ ਕੇ ਬੈਠੇ ਆ ਉੱਥੇ ਤੇ ਧਰਨੇ ਤੇ। ਜੇ ਸੱਚੇ ਸੀਗੇ ਤਾਂ ਬੈਠੇ ਆ ਉਹ। ਤੇ ਇਹ ਦੇਖ ਲਓ ਬਈ ਹੁਣ ਜੇ ਇੰਨਾ ਪੈਸਾ ਜਿਹੜਾ ਉੱਥੇ, ਇੰਨੀ ਮਸ਼ੀਨਰੀ ਇਕੱਠੀ ਹੋਈ ਸੀ, ਇਹ ਸਾਰਾ ਕੁਝ ਸੋਚਣ ਵਾਲਾ ਬਣਦੀ ਹੈ ਗੱਲ ਹਿਸਾਬ ਕਿਤਾਬ ਦੀ। ਤੇ ਆ ਕੇ ਚੋਣ ਲੜਨੀ, ਸਾਰੇ ਨੇਤਾ ਆ ਕੇ ਚੋਣ ਲੜੇ, ਇਹ ਫੈਸਲਾ ਵੀ ਕੋਈ ਵਧੀਆ ਨਹੀਂ ਸੀਗਾ। ਸਾਰੇ ਉਦੋਂ ਕਹਿੰਦੇ ਸੀ ਵੀ ਇਹਨਾਂ ਕੋਲੇ ਪੈਸਾ ਕਿੱਥੋਂ ਆਇਆ ਚੋਣ ਲੜਨ ਨੂੰ। ਇਹ ਵੀਰ ਦੀ ਗੱਲ ਤੋਂ ਹੁਣ ਇਹ ਗੱਲਾਂ ਸ਼ੱਕ ਦੇ ਦਾਇਰੇ 'ਚ ਆਉਂਦੀਆਂ ਹੀ ਆਉਂਦੀਆਂ ਬਾਈ, ਜਿਹੜਾ ਇੰਨਾ ਜ਼ਿਆਦਾ ਪੈਸਾ ਇਕੱਠਾ ਹੋਇਆ ਸੀ ਉਦੋਂ। ਤੇ ਰੁਲਦੂ ਮਾਨਸਾ ਦੀ ਬੋਲੀ ਤੁਸੀਂ ਪਹਿਲਾਂ ਵੀਡੀਓ ਦੇਖੀ ਹੋਣੀ ਹੈ ਵੀ ਸਾਨੂੰ ਕਿਹੜਾ ਪੁੱਛ ਕੇ ਬੈਠਾ ਸੀ ਡੱਲੇਵਾਲ, ਤੇ ਹੁਣ ਡੱਲੇਵਾਲ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਸਾਨੂੰ ਸੁਨੇਹਾ ਦੇਣਾ ਚਾਹੀਦਾ ਸੀ, ਸਾਨੂੰ ਬੁਲਾਉਣਾ ਚਾਹੀਦਾ ਸੀ। ਕਹਿੰਦਾ ਵੀ ਸਾਨੂੰ ਕਿਹੜਾ ਬੁਲਾਇਆ ਡੱਲੇਵਾਲ ਨੇ ਵੀ ਅਸੀਂ ਜਾਈਏ, ਅਸੀਂ ਤਾਂ ਨਹੀਂ ਜਾਂਦੇ, ਸਾਡੀ ਹੋਰ ਅਸੂਲ ਆ, ਉਹਨਾਂ ਦੇ ਹੋਰ ਆ। ਇਹ ਕੀ ਗੱਲ ਹੋਈ ਯਾਰ? ਕਿਸਾਨਾਂ ਦੇ ਇਹ ਜਿਹੜੇ ਹੁਣ ਇੰਨੀ ਜਨਤਾ ਕਿਸਾਨ ਗਏ ਵੇ ਆ ਉੱਥੇ ਧਰਨੇ ਤੇ, ਉਹਨਾਂ ਨੂੰ ਤੁਸੀਂ ਐਵੇਂ ਹੀ ਜਾਣਦੇ ਆ ਵੀ ਇਹਦਾ ਮਤਲਬ ਜਿਹੜੇ ਨੇਤਾ ਇਹ ਨਹੀਂ ਗਏ ਜਿਹੜੇ ਧਰਨੇ ਤੇ, ਉਹਨਾਂ ਦੀ ਗੱਲ ਕਰਦੇ ਆ ਆਪਾਂ ਵੀ ਲੋਕ ਜਿਹੜੇ ਤੁਰੇ ਫਿਰਦੇ ਆ ਫਿਰ ਉਹ ਪਾਗਲ ਆ ਵੀ ਜਿਹੜੇ ਤੁਹਾਡੇ ਤੁਹਾਡੇ ਮਗਰ ਆ ਉਹ ਚੰਗੇ ਆ, ਜਿਹੜੇ ਉਸ ਧਰਨੇ ਤੇ ਗਏ ਉਹ ਮੂਰਖ ਆ, ਹਨਾ? ਇਹੀ ਇਹੀ ਤੁਸੀਂ ਕਹਿਣਾ ਚਾਹੁੰਦੇ ਆ ਫਿਰ ਤੇ ਜਿਹੜੇ ਬਈ ਨਹੀਂ ਗਏ, ਜਿਨ੍ਹਾਂ ਨੇ ਨਹੀਂ ਸਮਰਥਨ ਕਰਿਆ ਨਾ, ਤੇ ਉਹਨਾਂ ਨੂੰ ਕੋਈ ਸਮਰਥਨ ਨਾ ਦਿਓ ਇਹ ਇਹ ਜਿਹੇ ਬੰਦੇ ਨੂੰ। ਜਿਹੜਾ ਆਹ ਵੀਰ ਨੇ ਹੁਣ ਜਿਵੇਂ ਦੱਸਿਆ, ਤੁਹਾਨੂੰ ਸਾਰਾ ਪਤਾ ਹੀ ਹੈ ਵੀ ਮਾਨਸੇ ਵਾਲੇ ਬਾਰੇ, ਇਹ ਸਾਹਮਣੇ ਲਿਆਂਦੀਆਂ ਨੇ ਇਹ ਗੱਲਬਾਤ। ਧੰਨਵਾਦ ਬਈ, ਛੋਟੀ ਜਿਹੀ ਇੰਨੀ ਕੁ ਗੱਲਬਾਤ ਆਪਾਂ ਕਰਨੀ ਸੀ ਬਸ।